ਇਹ ਜੋ ਮਿੱਟੀ ਰੰਗਾ ਰੰਗ ਹੈ, ਇਹ ਨਦੀ ਦਾ ਨਾਮ ਹੈਗਾ ਅਲਕਨੰਦਾ, ਨੀਲੇ ਰੰਗ ਚ ਆ ਰਹੀ ਹੈ ਤੇ ਇਹਦਾ ਨਾਮ ਹੈਗਾ ਭਾਗੀਰਥੀ। ਹਾਂਜੀ, ਆਪਾਂ ਹੁਣੇ ਸ਼੍ਰੀਨਗਰ ਟੱਪ ਕੇ ਬਾਹਰ ਆਏ ਹਾਂ ਤੇ ਅਲਕਨੰਦਾ ਤੇ ਭਾਗੀਰਥੀ ਉਹ ਦੋਨੋਂ ਮਿਲਦੇ ਨੇ ਤਾਂ ਅੱਗੇ ਜਾ ਕੇ ਗੰਗਾ ਨਦੀ ਬਣਦੀ ਹੈ। ਇਹ ਉਹ ਅਲਕਨੰਦਾ ਹੈਗੀ ਤੇ ਉਹ ਸਾਹਮਣੇ ਹਾਈਡਰੋ ਪ੍ਰੋਜੈਕਟ ਲਾਇਆ ਗਿਆ ਹੈਗਾ। ਜਿਉਂ ਹੀ ਹੇਮਕੁੰਟ ਸਾਹਿਬ ਦੇ ਨੇੜੇ ਪਹੁੰਚਦੇ ਹਾਂ ਤਾਂ ਮੌਸਮ ਨੇ ਇੱਕਦਮ ਰੰਗਤ ਹੀ ਬਦਲਤੇ। ਇਹ ਹੈ ਗੁਰਦੁਆਰਾ ਸਾਹਿਬ ਦਾ ਮੇਨ ਐਂਟਰੈਂਸ। ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਇੱਕ ਛੋਟੀ ਜਿਹੀ ਨਿੱਕੀ ਮਾਰਕੀਟ ਬਣੀ ਹੋਈ ਹੈ। ਕਈ ਵਾਰ ਕੀ ਹੁੰਦਾ ਵੀ ਇਹਨਾਂ ਦੀ ਹਾਈਟ ਛੋਟੀ ਹੁੰਦੀ ਹੈ, ਤੁਹਾਨੂੰ ਕੋਈ ਛੋਟੀ ਹਾਈਟ ਦੇ ਦਿੰਦਾ, ਤਾਂ ਫਿਰ ਬਾਅਦ 'ਚ ਉੱਥੇ ਔਖੇ ਨਾ ਹੋ ਇਹ, ਤਾਂ ਕਰਕੇ ਆ ਬਾਈ ਤੋਂ ਲੈ ਲਿਓ ਆ ਕੇ, ਤੁਹਾਨੂੰ ਸਹੀ ਦਊਗਾ ਬਾਈ। ਆਪਾਂ ਆਹ ਦੋ ਲਈਆਂ ਨੇ ਬਰਸਾਤੀਆਂ ਤੇ ਆਹ ਦੋ ਲੈ ਲਏ ਡੰਡੇ, ਇਹ ਜ਼ਿਆਦਾ ਮੇਨ ਇੰਪੋਰਟੈਂਟ ਨੇ। ਆਹ ਤਿੱਖੇ ਜਿਹੇ ਲਏ ਨੇ, ਦੇਖੋ ਹੁਣ ਇਹ ਕੰਮ ਕਰਦੇ ਨੇ ਕਿ ਨਾ। ਊਂ ਤਾਂ 50-50 ਰੁਪਏ ਦੇ ਮਿਲਦੇ ਨੇ, ਆਪਾਂ ਇਹ 100-100 ਰੁਪਏ ਦੀਆਂ ਲਈਆਂ ਨੇਗੀਆਂ। ਇਸ ਟਾਈਮ ਅਸੀਂ ਰਿਸ਼ੀਕੇਸ਼ ਤੋਂ ਥੋੜ੍ਹਾ ਜਿਹਾ ਬਾਹਰ ਆਏ ਆਂਗੇ ਤੇ ਤੁਸੀਂ ਕੋਸ਼ਿਸ਼ ਕਰੋ ਵੀ ਜੇਕਰ ਸਵੇਰੇ ਜਲਦੀ ਬਾਹਰ ਨਿਕਲੇ ਹੋ ਤਾਂ ਬੈਟਰ ਹੈ, ਕਿਉਂਕਿ ਇੱਥੇ ਰਾਫਟਿੰਗ ਬਾਹਲੇ ਵੱਡੇ ਲੈਵਲ ਤੇ ਹੁੰਦੀ ਹੈ। ਰਿਸ਼ੀਕੇਸ਼ ਜਿਹੜਾ ਰਾਫਟਿੰਗ ਵਾਸਤੇ ਫੇਮਸ ਹੈ, ਜਿਵੇਂ ਕਿ ਤੁਸੀਂ ਪਿੱਛੇ ਦੇਖ ਹੀ ਸਕਦੇ ਹੋ ਕਿ ਲਗਾਤਾਰ ਜਿਹੜੀਆਂ ਰਾਫਟਿੰਗ ਦੀਆਂ ਕਿਸ਼ਤੀਆਂ ਨੇਗੀਆਂ, ਇਹਨਾਂ ਦੀ ਲਾਈਨ ਬੰਨੀ ਹੋਈ ਆ, ਪੂਰੀ ਲਾਈਨ ਦੇ ਵਿੱਚ ਇਹ ਲਗਾਤਾਰ ਆ ਰਹੇ ਨੇਗੇ, ਜਿਹਦੇ ਕਰਕੇ ਤੁਹਾਨੂੰ ਟ੍ਰੈਫਿਕ ਦੇ ਵਿੱਚ ਕਾਫੀ ਲੰਮੇ ਲੰਮੇ ਜਾਮਾਂ ਦਾ ਸਾਹਮਣਾ ਕਰਨਾ ਪੈ ਜਾਊਗਾ। ਪਰ ਆਪਾਂ ਤਾਂ ਕਾਫੀ ਹੱਦ ਤੱਕ ਬਾਹਰ ਆ ਚੁੱਕੇ ਆਂਗੇ ਤੇ ਜਿਹੜਾ ਏਰੀਆ ਪਰਬਤਾਂ ਦਾ ਸ਼ੁਰੂ ਹੋ ਚੁੱਕਿਆ ਹੈਗਾ। ਕਾਫੀ ਲੰਮਾ ਸਫ਼ਰ ਰਹਿਣ ਵਾਲਾ ਅੱਜ, ਤਕਰੀਬਨ 262 ਕਿਲੋਮੀਟਰ ਦੀ ਜਰਨੀ ਰਹਿਣੀ ਹੈ। ਅਸੀਂ ਗੋਬਿੰਦ ਘਾਟ ਤੱਕ ਪਹੁੰਚਣਾ ਹੈਗਾ ਤੇ ਰਸਤੇ ਦੇ ਵਿੱਚ ਜਿਹੜੀਆਂ ਜਿਹੜੀਆਂ ਲੋਕੇਸ਼ਨਾਂ ਆਉਣਗੀਆਂ ਉਹ ਤੁਹਾਨੂੰ ਆਪਾਂ ਦਿਖਾਉਂਦੇ ਜਾਵਾਂਗੇ। ਤੇ ਇੱਧਰ ਨਾਲ ਰਿਵਰ ਗੰਗਾ, ਇਹਦੇ ਨਾਲ ਹੀ ਆਪਣਾ ਜਿਹੜਾ ਅੱਜ ਦਾ ਸਾਰਾ ਸਫ਼ਰ ਰਹਿਣਾ ਹੈਗਾ। ਤੇ ਅੱਗੇ ਜਾ ਕੇ ਆਪਾਂ ਤੁਹਾਨੂੰ ਦੋ ਨਦੀਆਂ ਦਾ ਸੰਗਮ ਵੀ ਦਿਖਾਵਾਂਗੇ ਜਿਹੜਾ ਫੇਮਸ ਹੈਗਾ। ਸੋ ਪੂਰਾ ਵਧੀਆ ਵਲੋਗ ਰਹਿਣ ਵਾਲਾ ਅੱਜ ਦਾ, ਜੁੜੇ ਰਹੋ ਤੇ ਤੁਹਾਨੂੰ ਦਿਖਾਉਣੇ ਆ ਆਪਾਂ ਅੱਗੇ ਜਾ ਕੇ। ਘੰਟੇ ਦਾ ਜਿਹੜਾ ਸਫ਼ਰ ਅਸੀਂ ਕੰਪਲੀਟ ਕਰ ਲਿਆ ਹੈ। ਪਿੱਛੇ ਆਪਾਂ ਰਿਸ਼ੀਕੇਸ਼ ਤੋਂ ਚੱਲੇ ਹੋਏ ਹਾਂ ਤੇ ਅੱਗੇ 20 ਕੁ ਕਿਲੋਮੀਟਰ ਤੋਂ ਬਾਅਦ ਸ਼੍ਰੀਨਗਰ ਆਉਣਾ ਤੇ ਫਿਰ ਇਹ ਤੋਂ ਬਾਅਦ ਦੇਵ ਪ੍ਰਯਾਗ ਵੀ ਆਉਣਾ ਗਾ ਤੇ ਜਿੱਥੇ ਦੋ ਨਦੀਆਂ ਦਾ ਸੰਗਮ ਹੁੰਦਾ ਗਾ, ਉਹ ਵੀ ਤੁਹਾਨੂੰ ਆਪਾਂ ਅੱਗੇ ਨੈਕਸਟ ਕਲਿੱਪਾਂ 'ਚ ਦਿਖਾਵਾਂਗੇ। ਤੇ ਵੈਦਰ ਥੋੜ੍ਹਾ ਠੀਕ ਠਾਕ ਹੀ ਆ, ਕੋਈ ਇੰਨੀ ਠੰਡ ਨਹੀਂ ਹੈਗੀ, ਨਾ ਹੀ ਕੋਈ ਕਹਿ ਸਕਦੇ ਹਾਂ ਵੀ ਕੋਈ ਵੱਖਰਾ ਮੌਸਮ ਹੈ। ਉਵੇਂ ਪੰਜਾਬ ਜੇ ਵਰਗੀ ਆਪਾਂ ਨੂੰ ਗਰਮੀ ਮਹਿਸੂਸ ਹੁੰਦੀ ਹੈ, ਪਰ ਹਲਕੀ ਹਲਕੀ ਹਵਾ ਜਿਹੀ ਚੱਲੀ ਜਾਂਦੀ ਹੈਗੀ। ਤੇ ਬਾਕੀ ਆਪਾਂ ਨੂੰ ਪੇਸ਼ੈਂਸ ਨਾਲ ਹੀ ਚਲਾਉਣਾ ਪੈਂਦਾ ਹੈਗਾ, ਜਿੰਨਾ ਆਪਾਂ ਆਰਾਮ ਨਾਲ ਚਲਾਵਾਂਗੇ ਓਨਾ ਹੀ ਫਾਇਦਾ ਹੈਗਾ, ਕਿਉਂਕਿ ਜੇ ਆਪਾਂ ਬਾਹਲੀ ਤੇਜ਼ੀ ਕਰਾਂਗੇ ਕੋਈ ਨਾ ਕੋਈ ਦੁਰਘਟਨਾ ਵਾਪਰ ਜਾਂਦੀ ਹੈ। ਤਾਂ ਆਪਾਂ ਬਿਲਕੁਲ ਆਰਾਮ ਨਾਲ ਆ ਰਹੇ ਹਾਂਗੇ। ਪਿਛਲੇ 2 ਘੰਟੇ ਤੋਂ ਆਪਾਂ 50 ਕੁ ਕਿਲੋਮੀਟਰ ਕਵਰ ਕਰ ਲਏ ਨੇ, ਇਸ ਹਿਸਾਬ ਨਾਲ ਆਪਣਾ 200 ਕੁ ਕਿਲੋਮੀਟਰ ਦਾ ਸਫ਼ਰ ਹੋਰ ਬਾਕੀ ਹੈਗਾ ਤੇ ਉਹ ਵੀ ਆਪਾਂ ਕੰਪਲੀਟ ਜਲਦੀ ਕਰ ਲਾਂਗੇ। ਤੇ ਬਾਕੀ ਨਜ਼ਾਰੇ ਪੂਰੇ ਸ਼ਾਨਦਾਰ ਨੇ ਆਲੇ ਦੁਆਲੇ ਪਹਾੜਾਂ ਦੇ। ਤੇ ਅੱਗੇ ਹੁਣ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਅੱਗੇ ਜਾ ਕੇ ਦੇਵ ਪ੍ਰਯਾਗ ਆ ਜਿਹੜਾ ਉਹ ਦਿਖਾਉਣੇ ਹੈਗੇ। ਤੇ ਕਿੰਨਾ ਹੀ ਸ਼ਾਨਦਾਰ ਨਜ਼ਾਰਾ ਸਾਹਮਣੇ ਪਹਾੜ ਦਾ, ਕਿੰਨਾ ਹਰਿਆ ਭਰਿਆ।
ਇੱਕ ਪਾਸੇ ਹਰੇ ਭਰੇ ਪਹਾੜ ਨੇ ਤੇ ਇੱਕ ਪਾਸੇ ਮਿੱਟੀ ਨਾਲ ਲੱਦੇ ਹੋਏ ਪਹਾੜ ਹੁੰਦੇ ਨੇ, ਤੇ ਲੈਂਡਸਲਾਈਡ ਦਾ ਕੋਈ ਪਤਾ ਨਹੀਂ ਕਦੋਂ ਹੋ ਜੇ। ਪਿੱਛੇ ਘੱਟੋ ਘੱਟ 50 ਤੋਂ 60 ਐਦਾਂ ਦੇ ਪਹਾੜ ਨੇ ਜਿਨ੍ਹਾਂ ਦੇ ਕੋਰਨਰ ਤੇ ਲਿਖਿਆ ਹੁੰਦਾ ਵੀ ਇੱਥੇ ਲੈਂਡਸਲਾਈਡ ਹੋ ਸਕਦੀ ਹੈਗੀ। ਆਖੋ ਅੱਗੇ ਤੀਵਰ ਢਲਾਣ ਹੈ। ਕਈ ਢਲਾਨਾਂ ਵੀ ਇਹੋ ਜਿਹੀਆਂ ਨੇਗੀਆਂ ਵੀ ਇੱਕਦਮ ਆ ਜਾਂਦੀਆਂ ਨੇ, ਲੰਮੀ ਤੱਕ ਢਲਾਣ ਹੁੰਦੀ ਆ। ਤੇ ਹਮੇਸ਼ਾ ਆਪਦੀ ਲੇਨ 'ਚ ਗੱਡੀ ਨੂੰ ਚਲਾਓ ਤਾਂ ਵਧੀਆ ਰਹਿੰਦਾ ਹੈਗਾ। ਜਿੰਨਾ ਆਪਾਂ ਸਾਵਧਾਨੀ ਨਾਲ ਚੱਲਾਂਗੇ ਉਨਾ ਹੀ ਫਾਇਦਾ ਪਹਾੜਾਂ ਦੇ ਵਿੱਚ। ਦੇਵ ਪ੍ਰਯਾਗ ਅੱਗੇ ਆਉਣਾ ਹੈਗਾ, 9 ਕਿਲੋਮੀਟਰ ਰਹਿ ਗਿਆ ਆਪਣਾ ਇੱਥੋਂ। ਉਸ ਤੋਂ ਬਾਅਦ ਸ਼੍ਰੀਨਗਰ ਆਉਣਾ ਹੈਗਾ, ਫਿਰ ਆਪਾਂ ਥੋੜ੍ਹੀ ਰੈਸਟ ਕਰਕੇ ਫਿਰ ਅੱਗੇ ਚੱਲਾਂਗੇ। ਟਰੱਕਾਂ ਦਾ ਵੀ ਇੱਥੇ ਪੂਰਾ ਜ਼ੋਰ ਲੱਗਦਾ ਹੈਗਾ, ਪੂਰੀ ਆਵਾਜ਼ ਨਿਕਲ ਜਾਂਦੀ ਹੈ ਜਿੱਥੇ ਮੋੜ ਆ ਜਾਂਦਾ। ਇੱਧਰ ਸ਼ਿਵ ਜੀ ਦੀ ਸ਼ਾਨਦਾਰ ਮੂਰਤੀ ਲੱਗੀ ਹੈ ਪਹਾੜਾਂ ਦੇ ਵਿੱਚ, ਸ਼ੋਭਾ ਵਧਾਉਂਦੀ ਹੈ ਪੂਰੀ। ਇੱਧਰ ਦੇਵੀ ਦੇਵਤਾਵਾਂ ਦੀਆਂ ਮੰਨਤਾਵਾਂ ਬਾਹਲੀਆਂ ਜ਼ਿਆਦਾ ਨੇਗੀਆਂ ਪਹਾੜਾਂ ਦੇ ਵਿੱਚ, ਲੋਕ ਬਹੁਤ ਜ਼ਿਆਦਾ ਮੰਨਦੇ ਨੇ। ਇੱਧਰ ਨੀਚੇ ਕੋਈ ਪੱਥਰ ਪੁੱਥਰ ਤੋੜਨ ਦੀ ਜਿਹੜੀ ਮੈਨੂੰ ਲੱਗਦਾ ਕੋਈ ਯੂਨਿਟ ਲੱਗੀ ਹੋਈ ਹੈਗੀ, ਥੱਲੇ ਕੰਮ ਚੱਲੀ ਜਾਂਦਾ ਹੈਗਾ। ਇਸ ਟਾਈਮ ਆਪਾਂ ਦੇਵ ਪ੍ਰਯਾਗ ਤੇ ਖੜੇ ਹੈਗੇ ਤੇ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇਹ ਜਿਹੜਾ ਦੋ ਨਦੀਆਂ ਦਾ ਸੰਗਮ ਹੈ ਤੇ ਇੱਥੇ ਭਾਗੀਰਥੀ ਤੇ ਅਲਕਨੰਦਾ ਦੋ ਨਦੀਆਂ ਆ ਕੇ ਆਪਸ 'ਚ ਮਿਲਦੀਆਂ ਨੇ ਤੇ ਉੱਥੇ ਸੰਗਮ ਬਣਦਾ ਹੈਗਾ। ਤੇ ਤੁਹਾਨੂੰ ਆਪਾਂ ਤਸਵੀਰਾਂ ਦਿਖਾਉਣੇ ਹੈਗੇ, ਉੱਪਰ ਤੋਂ ਤੁਹਾਨੂੰ ਤਸਵੀਰਾਂ ਦਿਖਾਉਣੇ ਕਿਉਂਕਿ ਨਦੀ ਕਾਫੀ ਨੀਚੇ ਆ। ਇਹ ਜੋ ਮਿੱਟੀ ਰੰਗਾ ਰੰਗ ਹੈ, ਇਹ ਨਦੀ ਦਾ ਨਾਮ ਹੈਗਾ ਅਲਕਨੰਦਾ ਤੇ ਜਿਹੜੀ ਇਹ ਇੱਧਰ ਨੀਲੇ ਰੰਗ 'ਚ ਆ ਰਹੀ ਹੈ ਤੇ ਇਹਦਾ ਨਾਮ ਹੈਗਾ ਭਾਗੀਰਥੀ। ਜਦੋਂ ਇਹ ਦੋਨੋਂ ਆਪਸ 'ਚ ਮਿਲਦੀਆਂ ਤੇ ਉੱਥੇ ਸੰਗਮ ਬਣਦਾ ਤੇ ਅੱਗੇ ਗੰਗਾ ਨਦੀ ਬਣ ਜਾਂਦੀ ਹੈ। ਤੇ ਉੱਥੇ ਜਿਹੜਾ ਇਸ਼ਨਾਨ ਕੀਤਾ ਜਾ ਰਿਹਾ ਹੈਗਾ ਉਹ ਘਾਟ ਬਣਿਆ ਹੋਇਆ ਤੇ ਇਹ ਵੀ ਹਿੰਦੂ ਸਥਾਨਾਂ ਦੇ ਜਿਹੜੇ ਮੇਨ ਜੋ ਚਾਰ ਧਾਮ ਦੀ ਯਾਤਰਾ ਕਰਦੇ ਨੇ ਉਹਦੇ ਵਿੱਚ ਇਹਨੂੰ ਵੀ ਸ਼ਾਮਿਲ ਕੀਤਾ ਜਾਂਦਾ ਤੇ ਇਹਦੇ 'ਚ ਵੀ ਇਸ਼ਨਾਨ ਕਰਨਾ ਪਵਿੱਤਰ ਮੰਨਿਆ ਜਾਂਦਾ ਹੈਗਾ। ਇਹ ਹੈਗਾ ਛੋਟਾ ਜਿਹਾ ਦੇਵ ਪ੍ਰਯਾਗ ਦਾ ਸ਼ਹਿਰ, ਖੂਬਸੂਰਤ ਬਣਿਆ ਹੋਇਆ। ਤੇ ਇੱਧਰ ਲੋਕ ਜਿਹੜੇ ਵੀ ਅੱਗੇ ਯਾਤਰਾ ਵਾਲੇ ਆਉਂਦੇ ਨੇ ਤੇ ਉੱਥੇ ਆਪਣੀਆਂ ਮੈਮਰੀਜ਼ ਕੈਦ ਕਰਦੇ ਨੇ, ਤਸਵੀਰਾਂ ਲੈਂਦੇ ਨੇਗੇ। ਕੋਸ਼ਿਸ਼ ਕਰਾਂਗੇ ਆਉਂਦੇ ਹੋਏ ਆਪਾਂ ਵੀ ਨਿਚਲੀ ਸਾਈਡ ਜਾ ਕੇ ਤੁਹਾਨੂੰ ਉੱਥੋਂ ਵਿਊ ਦਿਖਾਈਏ ਜਦੋਂ ਆਪਾਂ ਵਾਪਸੀ ਤੇ ਆਵਾਂਗੇ। ਕਿਤੇ ਕਿਤੇ ਤਾਂ ਇਹਨਾਂ ਨਦੀਆਂ ਦਾ ਫਲੋ ਕਾਫੀ ਜ਼ਿਆਦਾ ਹੁੰਦਾ ਤੇ ਕਿਤੇ ਕਿਤੇ ਘੱਟ ਜਾਂਦੀਆਂ ਨੇਗੀਆਂ। ਜਿਵੇਂ ਤੁਸੀਂ ਉੱਧਰ ਦੇਖ ਸਕਦੇ ਹੋ, ਉੱਧਰੋਂ ਕਾਫੀ ਫਲੋ ਤੋਂ ਆ ਰਹੀ ਹੈ ਤੇ ਇਹਨਾਂ ਦੋਨਾਂ ਦੇ ਰੰਗਾਂ 'ਚ ਕਿੰਨਾ ਡਿਫਰੈਂਸ ਹੈ। ਉਹ ਮਿੱਟੀ ਰੰਗਾ ਰੰਗ ਹੈ ਤੇ ਨੀਲਾ ਰੰਗ ਹੈ ਤੇ ਆਪਸ 'ਚ ਆ ਕੇ ਇਹ ਪ੍ਰੋਪਰ ਮਿੱਟੀ ਰੰਗ 'ਚ ਪੂਰੀ ਦੀ ਪੂਰੀ ਰੰਗੀ ਗਈ। ਅੱਗੇ ਇਹ ਗੰਗਾ ਨਦੀ ਬਣ ਜਾਂਦੀ ਹੈ। ਸਾਹਮਣੇ ਹੈਗੀ ਹੈ ਸੈਂਟਰਲ ਸੰਸਕ੍ਰਿਤ ਯੂਨੀਵਰਸਿਟੀ।
ਤੇ ਹੁਣ ਆਪਾਂ ਅੱਗੇ ਦਾ ਸਫ਼ਰ ਆ ਜਿਹੜਾ ਕੰਟੀਨਿਊ ਰੱਖਦੇ ਆਂਗੇ। ਅਜੇ ਵੀ ਆਪਣਾ ਕਾਫੀ ਲੰਮਾ ਸਫ਼ਰ ਪਿਆ ਹੈਗਾ। ਇਹ ਇੱਕ ਸਪੈਸ਼ਲ ਜਿਹੜਾ ਵਿਊ ਸੀ ਤਾਂ ਆਪਾਂ ਇਹਦੇ ਵਾਸਤੇ ਇੱਥੇ ਰੁਕ ਗਏ, ਅਦਰਵਾਈਜ਼ ਨਹੀਂ ਤਾਂ ਹਜੇ ਆਪਣਾ ਸਫ਼ਰ 200 ਕਿਲੋਮੀਟਰ ਦੇ ਕਰੀਬ ਪਿਆ ਤੇ ਆਪਾਂ ਛੋਟੇ ਛੋਟੇ ਸਟਾਪੇਜ ਲੈ ਲੈਂਦੇ ਆਪਣੇ ਸਫ਼ਰ ਦੇ ਵਿਚਾਲੇ 60-70 ਕਿਲੋਮੀਟਰ ਤੋਂ ਬਾਅਦ, ਤਾਂ ਕਿ ਥੋੜ੍ਹਾ ਜਿਹਾ ਬੋਡੀ ਵੀ ਠੀਕ ਰਹੇ। ਤੇ ਹੁਣ ਚੱਲਦੇ ਹਾਂ ਆਪਾਂ ਅੱਗੇ ਆਪਣੇ ਸਫ਼ਰ 'ਤੇ। ਹਾਂਜੀ, ਨੀਂਦ ਜਿਹੀ ਆਉਂਦੀ ਲੱਗ ਰਹੀ ਸੀ ਤੇ ਫਿਰ ਆਪਾਂ ਇੱਕ ਚਾਹ ਦਾ ਕੱਪ ਪੀਤਾ। ਹੁਣ ਵੈਸੇ ਤਾਂ ਗਰਮੀ ਬੜੀ ਜ਼ਿਆਦਾ ਹੋ ਰਹੀ ਹੈ, ਪਰ ਆਪਣੇ ਕੋਲ ਕੋਈ ਚਾਰਾ ਨਹੀਂ ਹੈਗਾ ਤੇ ਕਫੀਨ ਜਾਂ ਫਿਰ ਕੌਫੀ ਜਾਂ ਚਾਹ, ਇਹਨਾਂ ਦੋਨਾਂ ਚੀਜ਼ਾਂ ਦਾ ਆਪਸ਼ਨ ਹੀ ਸੀ, ਤਾਂ ਹੀ ਆਪਾਂ ਅੱਗੇ ਜਾ ਕੇ ਡਰਾਈਵ ਕਰ ਸਕਦੇ, ਨਹੀਂ ਤਾਂ ਨੀਂਦ ਆਉਂਦੀ ਹੈ ਕਿਉਂਕਿ ਨੀਂਦ ਪੂਰੀ ਨਹੀਂ ਹੈਗੀ ਪਿਛਲੇ 2-3 ਦਿਨਾਂ ਦੀ। ਤੇ ਮੈਂ ਤਾਂ ਫਿਰ ਇੱਕ ਚਾਹ ਦਾ ਕੱਪ ਲੈ ਲਿਆ ਤੇ ਇਸ ਟਾਈਮ ਆਪਾਂ ਰੁਦਰ ਪ੍ਰਯਾਗ ਤੋਂ ਅੱਗੇ ਚੱਲਣ ਲੱਗੇ ਹੈਗੇ ਸ਼੍ਰੀਨਗਰ ਦੇ ਵੱਲ ਤੇ ਫਿਰ ਅੱਗੇ ਜੋਸ਼ੀ ਮਠ ਹੁੰਦੇ ਹੋਏ ਆਪਾਂ ਪਹੁੰਚ ਜਾਵਾਂਗੇ ਗੋਬਿੰਦ ਘਾਟ ਤੋਂ ਅੱਗੇ ਗੋਬਿੰਦ ਧਾਮ ਤੇ ਫਿਰ ਸ੍ਰੀ ਹੇਮਕੁੰਟ ਸਾਹਿਬ ਤੱਕ। ਤੇ ਵੈਦਰ ਕੰਡੀਸ਼ਨਾਂ ਕਾਫੀ ਜ਼ਿਆਦਾ ਵਰਸਟ ਨੇਗੇ, ਬਹੁਤ ਜ਼ਿਆਦਾ ਗਰਮੀ ਹੈ ਇੱਥੇ। ਤੇ ਹੁਣ ਆਪਾਂ ਅੱਗੇ ਵੱਲ ਚੱਲਦੇ ਹਾਂ। ਇਸ ਟਾਈਮ ਆਪਾਂ ਸ਼੍ਰੀਨਗਰ ਸ਼ਹਿਰ ਦੇ ਵਿੱਚੋਂ ਗੁਜ਼ਰ ਰਹੇ ਹਾਂ। ਕਾਫੀ ਵੱਡਾ ਸ਼ਹਿਰ ਹੈ ਇਹ। ਹੁਣ ਤੱਕ ਜਿੰਨੇ ਵੀ ਆਪਾਂ ਛੋਟੇ ਕਸਬੇ ਵਗੈਰਾ ਜਿਹੜੇ ਪਿੰਡਾਂ ਵਗੈਰਾ 'ਚ ਗੁਜ਼ਰੇ ਹੈਗੇ, ਉਹਨਾਂ ਸਾਰਿਆਂ 'ਚ ਆਪਾਂ ਨੂੰ ਇਹ ਸ਼੍ਰੀਨਗਰ ਕਾਫੀ ਵੱਡਾ ਲੱਗਿਆ। ਤੇ ਇੱਥੇ ਆਪਣਾ ਗੁਰੂ ਘਰ ਵੀ ਮੌਜੂਦ ਹੈ ਸ਼੍ਰੀਨਗਰ ਵਿਖੇ। ਤੁਸੀਂ ਇੱਥੇ ਆ ਕੇ ਵੀ ਸਟੇ ਕਰ ਸਕਦੇ ਹੋਗੇ ਤੇ ਇੱਥੇ ਵੀ ਰਹਿਣ ਦਾ ਪੂਰਾ ਵਧੀਆ ਪ੍ਰਬੰਧ ਹੈਗਾ। ਤੇ ਪਰ ਅਸੀਂ ਤਾਂ ਰਿਸ਼ੀਕੇਸ਼ ਰੁਕੇ ਸੀਗੇ, ਸੋ ਅੱਜ ਅਸੀਂ ਸਿੱਧਾ ਗੋਬਿੰਦ ਘਾਟ ਵਿਖੇ ਜਾਵਾਂਗੇ। ਪਰ ਤੁਸੀਂ ਜੇ ਇੱਥੇ ਆ ਜਾਂਦੇ ਹੋ ਤਾਂ ਜ਼ਰੂਰ ਸ਼੍ਰੀਨਗਰ ਵਿਖੇ ਆਓ, ਇਹ ਵੀ ਬਹੁਤ ਵਧੀਆ ਦੇਖਣ ਲਾਇਕ ਜਗ੍ਹਾ ਹੈ। ਇੱਥੇ ਮੌਨਸੂਨ ਦੇ ਟਾਈਮ ਦੇ ਵਿੱਚ ਤਾਂ ਇੱਥੇ ਪੂਰਾ ਪਾਣੀ ਪਾਣੀ ਭਰਿਆ ਹੁੰਦਾ, ਤੁਸੀਂ ਦੇਖ ਸਕਦੇ ਹੋ ਇਹ ਬਿਲਕੁਲ ਖਾਲੀ ਪਿਆ, ਜਦ ਕਿ ਮੌਨਸੂਨ 'ਚ ਤਾਂ ਇਹ ਪੂਰਾ ਭਰਿਆ ਹੋਇਆ ਹੁੰਦਾ ਹੈਗਾ। ਬਾਕੀ ਇਹ ਹਰਾ ਭਰਾ ਆ ਥੋੜ੍ਹਾ ਆਲਾ ਦੁਆਲਾ ਚੌਗਿਰਦਾ ਕਾਫੀ ਵਧੀਆ ਬਣਿਆ ਹੋਇਆ ਸ਼੍ਰੀਨਗਰ ਦਾ। ਆਪਣੇ ਕੋਲ ਟਾਈਮ ਘੱਟ ਹੈ, ਨਹੀਂ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਜਿਹੜਾ ਸ਼੍ਰੀਨਗਰ ਵਿਖੇ ਬਣਿਆ ਹੋਇਆ, ਕਾਫੀ ਵੱਡਾ ਸਾਰਾ ਗੁਰਦੁਆਰਾ। ਤੇ ਤੁਸੀਂ ਇੱਥੇ ਵੀ ਆ ਕੇ ਜ਼ਰੂਰ ਸਟੇ ਕਰ ਸਕਦੇ ਹੋਗੇ। ਇਸ ਤੋਂ ਬਾਅਦ ਆਪਾਂ ਅੱਗੇ ਜੋਸ਼ੀ ਮਠ ਪਹੁੰਚਦੇ ਹੈਗੇ ਤੇ ਉਸ ਤੋਂ ਬਾਅਦ ਦੇ ਵਿੱਚ ਦੋ ਰਸਤੇ ਗੁਜ਼ਰ ਜਾਂਦੇ ਨੇ ਉੱਥੋਂ, ਇੱਕ ਕੇਦਾਰਨਾਥ ਨੂੰ ਡਾਇਵਰਟ ਹੋ ਜਾਂਦਾ ਤੇ ਦੂਜਾ ਹੇਮਕੁੰਟ ਸਾਹਿਬ ਨੂੰ ਹੋ ਜਾਂਦਾ ਹੈਗਾ। ਹਾਂਜੀ, ਆਪਾਂ ਹੁਣੇ ਸ਼੍ਰੀਨਗਰ ਟੱਪ ਕੇ ਬਾਹਰ ਆਏ ਹਾਂ ਤੇ ਇਸ ਤੋਂ ਬਾਅਦ ਰੁਦਰ ਪ੍ਰਯਾਗ ਆਉਣਾ ਹੈਗਾ ਤੇ ਉਸ ਤੋਂ ਬਾਅਦ ਆਪਾਂ ਗੋਬਿੰਦ ਘਾਟ ਜਿਹੜਾ ਉੱਥੇ ਪਹੁੰਚ ਜਾਂਗੇ। ਤੇ ਇੱਥੇ ਅਸੀਂ ਜਾਂਦੇ ਜਾਂਦੇ ਸਾਡੀ ਨਿਗਾਹ ਇੱਧਰਲੇ ਪਾਸੇ ਇੱਕ ਰਿਵਰ ਤੇ ਪੈਂਦੀ ਆ। ਇਹ ਰਿਵਰ ਦਾ ਨਾਮ ਹੈਗਾ ਅਲਕਨੰਦਾ।
ਆਪਾਂ ਤੁਹਾਨੂੰ ਪਿੱਛੇ ਵੀ ਦੱਸਿਆ ਸੀਗਾ, ਉੱਥੇ ਜਦੋਂ ਰੁਦਰਪ੍ਰਯਾਗ ਦੇ ਵਿਖੇ ਅਲਕਨੰਦਾ ਤੇ ਭਾਗੀਰਥੀ ਜਦੋਂ ਦੋਨੋਂ ਮਿਲਦੀਆਂ ਨੇ ਤਾਂ ਅੱਗੇ ਜਾ ਕੇ ਗੰਗਾ ਨਦੀ ਬਣਦੀ ਹੈ। ਇਹ ਉਹ ਅਲਕਨੰਦਾ ਹੈਗੀ। ਤੇ ਉਹ ਸਾਹਮਣੇ ਹਾਈਡਰੋ ਪ੍ਰੋਜੈਕਟ ਲਾਇਆ ਗਿਆ ਹੈਗਾ, ਇੱਥੇ ਬਿਜਲੀ ਵਗੈਰਾ ਪੈਦਾ ਕੀਤੀ ਜਾਂਦੀ ਹੋਣੀ। ਤੇ ਇੱਥੇ ਸਾਰਾ ਪਾਣੀ ਇਕੱਠਾ ਕੀਤਾ ਗਿਆ ਪਹਾੜਾਂ ਤੋਂ, ਜਿਹੜਾ ਪਿੱਛੇ ਪਾਣੀ ਆਉਂਦਾ ਤੇ ਉਹ ਹਾਈਡਰੋ ਪ੍ਰੋਜੈਕਟ, ਉੱਥੇ ਜਿਹੜੀ ਬਿਜਲੀ ਪੈਦਾ ਕੀਤੀ ਜਾਂਦੀ ਹੈਗੀ। ਕਾਫੀ ਵੱਡੇ ਚੌੜੇ ਏਰੀਆ ਦੇ ਵਿੱਚ ਇਹ ਪਾਣੀ ਨੂੰ ਇਕੱਠਾ ਕੀਤਾ ਗਿਆ, ਕਾਫੀ ਲੰਮਾ ਏਰੀਆ ਇਹ। ਤੇ ਮੀਂਹ ਦੇ ਦੌਰਾਨ ਤਾਂ ਇਹ ਕਾਫੀ ਜ਼ਿਆਦਾ ਭਰ ਜਾਂਦਾ ਹੋਣਾ, ਜਿਸ ਹਿਸਾਬ ਨਾਲ ਇਸ ਟਾਈਮ ਵੀ ਇੱਥੇ ਬਹੁਤ ਜ਼ਿਆਦਾ ਪਾਣੀ ਆ, ਤਾਂ ਮੀਂਹਾਂ ਦੇ ਟਾਈਮ 'ਚ ਤਾਂ ਬਹੁਤ ਜ਼ਿਆਦਾ ਪਾਣੀ ਪੈਦਾ ਹੋ ਜਾਂਦਾ ਹੋਣਾ। ਤੇ ਸ਼੍ਰੀਨਗਰ ਟੱਪਦੇ ਸਾਰ ਹੀ ਇਹ ਹਾਈਡਰੋ ਪ੍ਰੋਜੈਕਟ ਆਪਣੇ ਸਾਹਮਣੇ ਆਉਂਦਾ ਹੈਗਾ, ਅਲਕਨੰਦਾ। ਇਹਨੂੰ ਅਲਕਨੰਦਾ ਹਾਈਡਰੋ ਪ੍ਰੋਜੈਕਟ ਕਹਿੰਦੇ ਨੇਗੇ। ਸ਼੍ਰੀਨਗਰ ਦੇ ਬਿਲਕੁਲ ਬਾਹਰਲੇ ਪਾਸੇ ਆ। ਤੇ ਆਪਾਂ ਜੇ ਸਾਈਡ ਤੇ ਰੁਕ ਕੇ ਦੇਖਦੇ ਵੀ ਇਹ ਕਾਫੀ ਵਧੀਆ ਲੱਗਦਾ, ਆਪਣੇ ਮਨ ਨੂੰ ਸਕੂਨ ਮਿਲਦਾ, ਕਿਉਂਕਿ ਬਾਹਰਲੇ ਪਾਸੇ ਸੋਹਣੀਆਂ ਸੋਹਣੀਆਂ ਪਹਾੜੀਆਂ ਨੇ ਇਹਦੇ ਆਲੇ ਦੁਆਲੇ। ਤੇ ਅਸੀਂ ਵੀ ਕੁਛ 5 ਕੁ ਮਿੰਟ ਇੱਥੇ ਰੁਕੇ ਹਾਂ ਕਿਉਂਕਿ ਧੁੱਪ ਬਾਹਲੀ ਜ਼ਿਆਦਾ ਹੈ। ਧੁੱਪ ਨਾ ਹੋਵੇ, ਸ਼ਾਮ ਦਾ ਵੇਲਾ ਹੋਵੇ ਤਾਂ ਬਹੁਤ ਹੀ ਵਧੀਆ ਲੱਗਦਾ ਹੈਗਾ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ ਫਿਰ ਰੁਦਰ ਪ੍ਰਯਾਗ ਨੂੰ ਤੇ ਉੱਥੋਂ ਫਿਰ ਅੱਗੇ ਗੋਬਿੰਦ ਘਾਟ ਵੱਲ ਚੱਲਦੇ ਹਾਂ। ਗੁਰਦੁਆਰਾ ਲੰਗਰ ਦਮਦਮਾ ਸਾਹਿਬ ਨਗਰਾਸੂ, ਹੁਣ ਅਸੀਂ ਇੱਥੇ ਆ ਕੇ ਰੁਕੇ ਆਂਗੇ ਤੇ ਇੱਥੇ ਛਕਦੇ ਹਾਂ ਹੁਣ ਲੰਗਰ, ਕਿਉਂਕਿ ਦੁਪਹਿਰ ਦਾ ਵੇਲਾ ਹੋ ਚੁੱਕਿਆ ਹੈਗਾ, ਤਕਰੀਬਨ 2:30 ਵਜੇ ਦਾ ਟਾਈਮ ਹੋ ਚੁੱਕਿਆ। ਤੇ ਹੁਣ ਇੱਥੋਂ ਜਿਹੜਾ ਸਫ਼ਰ ਹੈਗਾ 120 ਕੁ ਕਿਲੋਮੀਟਰ ਦੇ ਲਗਭਗ ਰਹਿ ਚੁੱਕਿਆ ਹੈਗਾ। ਜਿੰਨੇ ਵੀ ਅੱਗੇ ਯਾਤਰਾ ਕਰਨ ਵਾਲੇ ਨੇਗੇ, ਜ਼ਰੂਰ ਇਸ ਜਗ੍ਹਾ ਰੁਕਦੇ ਨੇ ਆ ਕੇ। ਤੇ ਇੱਥੇ ਇਸ਼ਨਾਨ ਘਰ ਵੀ ਬਣੇ ਹੋਏ ਨੇ ਤੇ ਵਾਸ਼ਰੂਮ ਵਗੈਰਾ ਸਾਰਾ ਕੁਝ ਹੈ ਤੇ ਉੱਧਰ ਰਹਿਣ ਦਾ ਹੀ ਪ੍ਰਬੰਧ ਹੈ, ਤੁਸੀਂ ਇੱਥੇ ਆ ਕੇ ਵੀ ਰੁਕ ਸਕਦੇ ਹੋਗੇ। ਤੇ ਹੁਣ ਆਪਾਂ ਲੰਗਰ ਛਕਦੇ ਹਾਂ ਜਾ ਕੇ ਤੇ ਫਿਰ ਅੱਗੇ ਲਈ ਰਵਾਨਾ ਹੁੰਦੇ ਹਾਂ। ਤੇ ਇਸ ਟਾਈਮ ਆਪਾਂ ਲੰਗਰ ਦਮਦਮਾ ਸਾਹਿਬ ਗੁਰਦੁਆਰਾ ਨਗਰਾਸੂ ਦੇ ਵਿੱਚ ਖੜੇ ਹਾਂ ਤੇ ਕੁਛ ਕੁ ਟਾਈਮ ਇੱਥੇ ਆਰਾਮ ਵੀ ਕਰਾਂਗੇ ਤੇ ਲੰਗਰ ਵੀ ਛਕਾਂਗੇ। ਤੇ ਇੱਥੋਂ ਜਿਹੜੀ ਯਾਤਰਾ ਆਪਣੀ ਅੱਗੇ ਥੋੜਾ ਡਿਸਟੈਂਸ ਹੀ ਰਹਿ ਜਾਣਾ ਗਾ। ਤੇ ਇੱਥੇ ਯਾਤਰੀਆਂ ਦੇ ਰਹਿਣ ਦਾ ਵਿਸ਼ੇਸ਼ ਪ੍ਰਬੰਧ ਹੈ, ਆ ਕੇ ਰੁਕ ਸਕਦੇ ਹੋ। ਇੱਥੇ ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਸਾਰੇ ਰੂਮਸ ਨੇ। ਤੇ ਇਹ ਜਿਹੜੇ ਯਾਤਰੀ ਨੇ, ਜਿਹੜੇ ਥਕਾਵਟ ਹੋ ਜਾਂਦੀ ਹੈ, ਜਿਵੇਂ ਕਈ ਕਾਫੀ ਦੂਰੋਂ ਤੋਂ ਆਏ ਹੁੰਦੇ ਆ, ਉਹ ਇੱਥੇ ਆ ਕੇ ਰੁਕ ਸਕਦੇ ਆ। ਇੱਥੇ ਕਮਰਿਆਂ ਦੇ ਰਹਿਣ ਦਾ ਪ੍ਰਬੰਧ ਹੈਗਾ। ਤੇ ਇੱਧਰ ਲੰਗਰ ਜਿਹੜਾ ਹਰ ਟਾਈਮ ਚੱਲਦਾ ਰਹਿੰਦਾ। ਤੇ ਹੁਣ ਆਪਾਂ ਲੰਗਰ ਛਕਾਂਗੇ ਤੇ ਫਿਰ ਥੋੜਾ ਜਿਹਾ ਟਾਈਮ ਰੈਸਟ ਕਰਕੇ ਸਫ਼ਰ ਨੂੰ ਅੱਗੇ ਕੰਟੀਨਿਊ ਕਰਾਂਗੇ। ਜਿਉਂ ਹੀ ਹੇਮਕੁੰਟ ਸਾਹਿਬ ਦੇ ਨੇੜੇ ਪਹੁੰਚਦੇ ਹਾਂ ਤਾਂ ਮੌਸਮ ਨੇ ਇੱਕਦਮ ਰੰਗਤ ਹੀ ਬਦਲ ਦਿੱਤੀ। ਤੇ ਸਾਹਮਣੇ ਜਿਹੜੀਆਂ ਦੋ ਤਿੰਨ ਪਹਾੜੀਆਂ ਨੇ, ਉਹਨਾਂ ਤੇ ਪੂਰਾ ਐਨ ਬੱਦਲ ਛਾਏ ਹੋਏ ਨੇਗੇ ਤੇ ਮੌਸਮ ਐਨ ਪੂਰਾ ਭਰਿਆ ਹੋਇਆ ਹੋ ਰਿਹਾ ਵੀ ਜਿਵੇਂ ਪੂਰਾ ਮੀਂਹ ਪੈ ਰਿਹਾ ਹੁੰਦਾ। ਅੱਗੇ ਤੋਂ ਗੱਡੀਆਂ ਵੀ ਜਿਹੜੀਆਂ ਲਿਬੜੀਆਂ ਹੋਈਆਂ ਆ ਰਹੀਆਂ ਨੇ ਮੀਂਹ ਨਾਲ। ਤੇ ਇੱਥੇ ਖੜ੍ਹੇ ਹਾਂ ਅਸੀਂ, ਇੱਥੇ ਵੀ ਹਲਕਾ ਹਲਕਾ ਥੋੜ੍ਹਾ ਥੋੜ੍ਹਾ ਮੀਂਹ ਪੈ ਰਿਹਾ ਹੈਗਾ। ਤਾਂ ਅਸੀਂ 5-10 ਮਿੰਟ ਵਾਸਤੇ ਰੁਕੇ ਹਾਂ ਇੱਥੇ ਵੀ ਜੇ ਮੀਂਹ ਰੁਕਦਾ ਹੈਗਾ ਨਹੀਂ ਤਾਂ ਫਿਰ ਕੋਈ ਨਾ ਕੋਈ ਸੋਲਿਊਸ਼ਨ ਕਰਕੇ ਫਿਰ ਅੱਗੇ ਵਧਾਂਗੇ। ਹੁਣ ਸਾਡੇ ਕੋਲ ਸਿਰਫ ਇੱਕ ਵਾਟਰਪ੍ਰੂਫ ਵਾਲਾ ਲਿਫਾਫਾ ਜਿਹਾ ਇਹੀ ਚਾੜਿਆ ਹੈਗਾ। ਉਮੀਦ ਕਰਦੇ ਹਾਂ ਵੀ ਮੀਂਹ ਰੁਕ ਜਾਊਗਾ, ਅੱਗੇ ਜਾ ਕੇ ਤਾਂ ਕੋਈ ਨਾ ਕੋਈ ਸੋਲਿਊਸ਼ਨ ਕਰ ਹੀ ਲਵਾਂਗੇ। ਇੱਥੋਂ 60 ਕੁ ਕਿਲੋਮੀਟਰ ਦਾ ਡਿਫਰੈਂਸ ਬਾਕੀ ਆ ਤੇ ਬਾਕੀ ਦੀ ਜਰਨੀ ਤਾਂ ਆਪਾਂ ਕੰਪਲੀਟ ਕਰ ਲਈ ਹੈ। ਇਹਦੇ ਵਾਸਤੇ ਵੀ ਘੱਟੋ ਘੱਟ 1.5 ਤੋਂ 2 ਘੰਟੇ, 2 ਘੰਟੇ ਮੰਨ ਲਓ ਵੀ 2 ਘੰਟੇ ਤਾਂ ਲੱਗਣੇ ਹੀ ਲੱਗਣਗੇ। ਤੇ ਜਾ ਕੇ 6:30, 7, 5:30 ਤਾਂ ਹੁਣ ਵੱਜ ਹੀ ਗਏ, 7 ਕੁ ਵਜੇ ਦੇ ਕਰੀਬ ਉੱਥੇ ਪਹੁੰਚਾਂਗੇ। ਤੇ ਪੂਰਾ ਸਫ਼ਰ ਮੈਂ ਆਪਣੇ ਛੋਟੇ ਵੀਰ ਖੁਸ਼ੀ ਦੇ ਨਾਲ ਕੰਪਲੀਟ ਕੀਤਾ ਹੈਗਾ ਤੇ ਬਾਈ ਨੇ ਵਧੀਆ ਸਾਥ ਦਿੱਤਾ ਆਪਣਾ। ਜਿਵੇਂ ਮੁਸ਼ਕਲਾਂ ਤਾਂ ਆਉਂਦੀਆਂ ਨੇ ਸਫ਼ਰ ਦੇ ਵਿੱਚ, ਉਹ ਸਾਨੂੰ ਵੀ ਆਈਆਂ ਨੇਗੀਆਂ, ਬਾਕੀਆਂ ਨੂੰ ਵੀ ਆਉਂਦੀਆਂ ਨੇ, ਪਰ ਆਪਾਂ ਪੂਰਾ ਡਟ ਕੇ ਮੁਕਾਬਲਾ ਕੀਤਾ ਤੇ ਹੌਲੀ ਹੌਲੀ ਜਿਹੜਾ ਸਾਰੀ ਜਰਨੀ ਇਹਨੂੰ ਕੰਪਲੀਟ ਕਰਦੇ ਜਾ ਰਹੇ ਹਾਂ ਆਪਾਂ। ਤੇ ਬਾਕੀ ਥੋੜ੍ਹਾ ਡਿਸਟੈਂਸ ਹੀ ਬਾਕੀ ਹੈ, ਪੇਸ਼ੈਂਸ ਨਾਲ ਚੱਲਦੇ ਹਾਂ ਤੇ ਆਪਾਂ ਹੁਣ ਇਹਨੂੰ ਵੀ ਕੰਪਲੀਟ ਕਰ ਲਾਂਗੇ ਜਲਦੀ ਤੇ ਪਹੁੰਚ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ। ਤੇ ਕੱਲ੍ਹ ਨੂੰ ਸਵੇਰੇ ਫਿਰ ਆਪਾਂ ਜਿਹੜਾ ਟਰੈਕਿੰਗ ਦਾ ਸਫ਼ਰ ਹੈਗਾ ਹੇਮਕੁੰਟ ਸਾਹਿਬ ਤੱਕ, ਉਹਨੂੰ ਸ਼ੁਰੂ ਕਰਾਂਗੇ, ਜਿਹਦਾ ਪਹਿਲਾ ਪੜਾਅ ਹੋਊਗਾ ਗੋਬਿੰਦ ਧਾਮ ਤੱਕ ਦਾ। ਉਹ ਜੋ ਸਾਹਮਣੇ ਨਜ਼ਰ ਆ ਰਹੀ ਹੈ ਚੋਟੀ ਵਾਈਟ ਵਾਈਟ, ਪੂਰੀ ਬਰਫ਼ ਨਾਲ ਲੱਦੀ ਹੋਈ ਹੈ ਜਿਹੜੀ, ਹੁਣ ਤਾਂ ਦਰਖਤਾਂ ਦੇ ਪਿੱਛੇ ਛਿਪ ਗਈ। ਇਹਦਾ ਨਾਮ ਹੈਗਾ ਹਾਥੀ ਪਰਬਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਅਸੀਂ ਗੁਰਦੁਆਰਾ ਸਾਹਿਬ ਪਹੁੰਚਦੇ ਪਹੁੰਚਦੇ ਕਾਫੀ ਲੇਟ ਹੋ ਗਏ ਸੀਗੇ, ਤਾਂ ਕਰਕੇ ਵੀਡੀਓ ਅਪਲੋਡ ਨਹੀਂ ਕਰ ਸਕੇ ਕਿਉਂਕਿ ਕਾਫੀ ਹਨੇਰਾ ਹੋ ਗਿਆ ਸੀ ਤੇ ਥੱਕੇ ਵੀ ਕਾਫੀ ਜ਼ਿਆਦਾ ਸੀਗੇ। ਤੇ ਅਸੀਂ ਰਾਤ 2 ਦਿਨ ਪੂਰੇ ਨੀਂਦਰੇ ਸੀਗੇ ਤਾਂ ਪੂਰੀ ਰੈਸਟ ਕੀਤੀ ਹੈਗੀ ਤੇ ਹੁਣ ਬੋਡੀ ਬਿਲਕੁਲ ਫਿੱਟ ਹੈਗੀ ਤੇ ਹੁਣ ਆਪਾਂ ਟਰੈਕ ਕਰਨ ਲਈ ਤਿਆਰ ਆਂਗੇ। ਤੇ ਉਸ ਤੋਂ ਪਹਿਲਾਂ ਤੁਹਾਨੂੰ ਆਪਾਂ ਗੁਰਦੁਆਰਾ ਗੋਬਿੰਦ ਘਾਟ ਦੇ ਦਰਸ਼ਨ ਕਰਵਾਉਣੇ ਹੈਗੇ। ਇਸ ਟਾਈਮ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਬਿਲਕੁਲ ਸਾਹਮਣੇ ਗੁਰਦੁਆਰਾ ਗੋਬਿੰਦ ਘਾਟ। ਇਹ ਗੁਰਦੁਆਰਾ ਗੋਬਿੰਦ ਘਾਟ ਦਾ ਐਂਟਰੈਂਸ ਤੇ ਇਹਦੇ ਨਾਲ ਹੀ ਇੱਥੇ ਪਾਰਕਿੰਗ ਲੱਗੀ ਹੈ ਮੋਟਰਸਾਈਕਲਾਂ ਦੀ। ਦੂਰ ਦੂਰ ਤੱਕ ਮੋਟਰਸਾਈਕਲ ਪਾਰਕ ਕੀਤੇ ਹੋਏ ਨੇ ਤੇ ਉੱਪਰ ਗੱਡੀਆਂ ਦੀ ਪਾਰਕਿੰਗ ਵੀ ਹੈ। ਤੇ ਜਿਹੜਾ ਇਹ ਰਸਤਾ ਹੈਗਾ ਅੱਗੇ ਟਰੈਕਿੰਗ ਲਈ ਜਾਂਦਾ ਹੈਗਾ ਸ਼੍ਰੀ ਹੇਮਕੁੰਟ ਸਾਹਿਬ ਲਈ, ਗੋਬਿੰਦ ਧਾਮ ਲਈ। ਇੱਥੇ ਜਿਹੜੀਆਂ ਰੈਂਟਲ ਗੱਡੀਆਂ ਨੇਗੀਆਂ ਉਹ ਤੁਹਾਨੂੰ ਟਰੈਕਿੰਗ ਦੇ ਰਸਤੇ ਤੱਕ ਅੱਗੇ 4 ਕਿਲੋਮੀਟਰ ਲੈ ਕੇ ਛੱਡ ਦਿੰਦੀਆਂ ਨੇ ਤੇ ਅੱਗੇ ਜਾ ਕੇ ਜਿਹੜੀ ਟਰੈਕਿੰਗ ਸ਼ੁਰੂ ਹੁੰਦੀ ਹੈ। ਤਾਂ ਇਹਦੇ ਨਾਲ ਹੀ ਜਿਹੜਾ ਆ ਨਦੀ ਹੈ ਪੂਰੀ ਚੱਲ ਰਹੀ ਹੈ, ਬੜਾ ਸੋਹਣਾ ਤੇ ਮਨਮੋਹਕ ਦ੍ਰਿਸ਼ ਹੈ। ਤੇ ਹੁਣ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤੁਹਾਨੂੰ ਜਾ ਕੇ ਦਰਸ਼ਨ ਕਰਾਉਣੇ ਆ ਗੁਰਦੁਆਰਾ ਸਾਹਿਬ ਦੇ। ਇਹ ਹੈ ਗੁਰਦੁਆਰਾ ਸਾਹਿਬ ਦਾ ਮੇਨ ਐਂਟਰੈਂਸ। ਅੰਦਰ ਆਉਂਦੇ ਹੀ ਸਭ ਤੋਂ ਪਹਿਲਾਂ ਨਿਸ਼ਾਨ ਸਾਹਿਬ, ਕਰੋ ਦਰਸ਼ਨ ਨਿਸ਼ਾਨ ਸਾਹਿਬ ਦੇ। ਸੰਗਤਾਂ ਦਾ ਭਾਰੀ ਇਕੱਠ ਆਇਆ ਹੋਇਆ ਇੱਥੇ। ਜਦੋਂ ਕੱਲ੍ਹ ਅਸੀਂ ਰਾਤ ਆਏ ਸੀ, ਰਾਤ ਇੱਥੇ ਬਹੁਤ ਜ਼ਿਆਦਾ ਜਿਹੜੀ ਸੰਗਤ ਸੀਗੀ, ਕਿਉਂਕਿ ਹੁਣ ਦੁਪਹਿਰ ਦੇ 12 ਵੱਜ ਚੁੱਕੇ ਨੇ ਤੇ ਅੱਧੀ ਕੁ ਸੰਗਤ ਹੈ ਜਿਹੜੀ ਅੱਗੇ ਰਵਾਨਾ ਹੋ ਗਈ ਹੈ। ਇੱਧਰ ਹੈਗਾ ਗੋਬਿੰਦ ਸਿੰਘ ਜੀ ਹੇਮਕੁੰਟ ਨਿਵਾਸ। ਇੱਥੇ ਜਿਹੜੀਆਂ ਸੰਗਤਾਂ ਨੇ ਵਿਸ਼ਰਾਮ ਕਰਦੀਆਂ ਨੇਗੀਆਂ।
ਤੇ ਗੁਰਦੁਆਰਾ ਸਾਹਿਬ ਦੇ ਨਾਲ ਹੀ ਜਿਹੜੀ ਇੱਕ ਮਾਰਕੀਟ ਬਣੀ ਹੋਈ ਹੈ ਛੋਟੀ ਜਿਹੀ, ਤੁਸੀਂ ਉੱਥੋਂ ਜਿਹੜਾ ਆਪਣਾ ਟਰੈਕਿੰਗ ਦਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਮਾਨ ਆ ਉਹ ਲੈ ਸਕਦੇ ਹੋ। ਆਪਾਂ ਤੁਹਾਨੂੰ ਬਾਅਦ 'ਚ ਦਿਖਾਉਂਦੇ ਹਾਂ, ਪਹਿਲਾਂ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰਦੇ ਹਾਂ। ਅੰਦਰ ਬਣਿਆ ਹੋਇਆ ਗਸਰੀ ਘਰ, ਜਿਹੜਾ ਆਪਣੇ ਕੋਲ ਐਕਸਟਰਾ ਲਗੇਜ ਆ ਉਹ ਆਪਾਂ ਇੱਥੇ ਜਮ੍ਹਾਂ ਕਰਵਾ ਦਾਂਗੇ, ਕਿਉਂਕਿ ਇੰਨੇ ਬੈਗ ਚੱਕ ਕੇ ਟਰੈਕਿੰਗ ਕਰਨੀ ਬਹੁਤ ਔਖੀ ਹੁੰਦੀ ਹੈ। ਉੱਪਰ ਕਾਫੀ ਹਾਈਟ 'ਤੇ ਜਾਣਾ ਆਪਾਂ ਨੇ, ਤਾਂ ਪਹਿਲਾਂ ਇੱਥੇ ਕਰਾਉਣੇ ਆਪਾਂ ਆਪਣਾ ਐਕਸਟਰਾ ਲਗੇਜ ਜਮ੍ਹਾਂ। ਆਹ ਇਹਨਾਂ ਨੇ ਰਿਸਟ੍ਰਿਕਸ਼ਨਾਂ ਲਿਖੀਆਂ ਨੇ ਵੀ ਇਹ ਸਾਰੀਆਂ ਚੀਜ਼ਾਂ ਤੁਹਾਡੇ ਬੈਗ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ। ਸੋਮਵਾਰ ਸਵੇਰੇ ਸਵੇਰੇ 4:30 ਤੋਂ ਦੁਪਹਿਰੇ 3 ਵਜੇ ਤੱਕ ਜਮ੍ਹਾਂ ਕੀਤੇ ਜਾਣਗੀਆਂ। ਇਸ ਟਾਈਮ ਆਪਾਂ ਗੁਰਦੁਆਰਾ ਗੋਬਿੰਦ ਘਾਟ ਜੀ ਦੇ ਅੰਦਰ ਆ ਚੁੱਕੇ ਹਾਂ ਤੇ ਹੁਣ ਆਪਾਂ ਜਾ ਕੇ ਕਰਦੇ ਹਾਂ ਦਰਸ਼ਨ।
ਲੱਖ ਲੱਖ ਵੇਦ ਪੁਰਾਣ ਕੀਰਤਨ ਚੂਰ ਹੈ, ਭਗਤ ਵਛਲ ਪਰਵਾਨ ਚਰਨਾ ਦੂਰ ਹੈ, ਭਗਤ ਵਛਲ ਪਰਵਾਨ।
ਇੱਥੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਅੰਦਰ ਆਉਂਦੇ ਸਾਰ ਲੈਫਟ ਹੈਂਡ ਸਾਈਡ ਤੁਸੀਂ ਆ ਕੇ ਜਿਹੜੇ ਆਪਣੇ ਕਮਰੇ ਬੁੱਕ ਕਰਵਾ ਸਕਦੇ ਹੋ। ਉੱਥੇ ਤੁਹਾਨੂੰ ਰਹਿਣ ਲਈ ਸਰਾਵਾਂ ਵੀ ਮਿਲ ਜਾਣੀਆਂ ਨੇ ਤੇ ਰੂਮ ਵੀ ਮਿਲ ਜਾਣਗੇ। ਪਰ ਯਾਤਰਾ ਦੇ ਟਾਈਮ ਦੇ ਵਿੱਚ ਬਹੁਤ ਘੱਟ ਚਾਂਸਿਸ ਨੇ ਵੀ ਤੁਹਾਨੂੰ ਰੂਮ ਅਵੇਲੇਬਲ ਹੋ, ਕਿਉਂਕਿ ਲੋਕਾਂ ਦੀ ਭਾਰੀ ਗਿਣਤੀ ਹੁੰਦੀ ਆ, ਭਾਰੀ ਗਿਣਤੀ ਜਿਹੜੀ ਸੰਗਤਾਂ ਇੱਥੇ ਆਉਂਦੀਆਂ ਨੇ, ਤਾਂ ਕਰਕੇ ਜਿਹੜੇ ਰੂਮਸ ਨੇ ਆਲਰੇਡੀ ਬੁੱਕ ਹੀ ਹੁੰਦੇ ਆ। ਤਾਂ ਜਾਂ ਤਾਂ ਤੁਸੀਂ ਹਾਲ 'ਚ ਠਹਿਰ ਸਕਦੇ ਹੋ ਜਾਂ ਫਿਰ ਨਾਲ ਰੈਸਟ ਹਾਊਸ ਵੀ ਜਾਂ ਗੈਸਟ ਹਾਊਸ, ਇੱਦਾਂ ਦੇ ਕਈ ਹੋਟਲ ਨੇ, ਤੁਸੀਂ ਉੱਥੇ ਵੀ ਠਹਿਰ ਸਕਦੇ ਹੋਗੇ। ਇਸ ਤੋਂ ਬਾਅਦ ਹੁਣ ਆਪਾਂ ਲੰਗਰ ਛਕਦੇ ਹਾਂ ਤੇ ਉਹ ਤੋਂ ਬਾਅਦ ਤੁਹਾਨੂੰ ਜਿਹੜੀ ਇੱਥੋਂ ਲੋਕਲ ਮਾਰਕੀਟ ਹੈਗੀ ਉਹ ਦਿਖਾਉਣੀ ਆ ਵੀ ਤੁਸੀਂ ਯਾਤਰਾ ਦੇ ਵਿੱਚ ਕੀ ਕੀ ਚੀਜ਼ਾਂ ਨਾਲ ਲੈ ਕੇ ਜਾ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਇੱਕ ਛੋਟੀ ਜਿਹੀ ਨਿੱਕੀ ਮਾਰਕੀਟ ਬਣੀ ਹੋਈ ਆ, ਜਿੱਥੇ ਆਪਾਂ ਆਪਣੀ ਲੋੜ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਮਾਨ ਖਰੀਦ ਸਕਦੇ ਹੈਗੇ। ਤੇ ਹੁਣ ਆਪਾਂ ਵੀ ਜਿਹੜਾ ਜਿਵੇਂ ਆਹ ਸੋਟੀਆਂ ਵਗੈਰਾ ਹੋ ਗਈਆਂ, ਇਹ ਲੈਂਦੇ ਆ ਜਾ ਕੇ। ਇੱਕ ਬਰਸਾਤੀਆਂ ਬਹੁਤ ਇੰਪੋਰਟੈਂਟ ਹੈ, ਕਿਉਂਕਿ ਉੱਪਰ ਜਿਹੜੀ ਬਾਰਿਸ਼ ਹੁੰਦੀ ਰਹਿੰਦੀ ਹੈ। ਜਿਵੇਂ ਇੱਦਾਂ ਦੀਆਂ ਸੋਟੀਆਂ ਨੇ, ਤੁਸੀਂ ਦੇਖ ਕੇ ਧਿਆਨ ਨਾਲ ਲੈ ਕੇ ਜਾਇਓ ਜਿਹਨਾਂ ਦੀ ਪਕੜ ਮਜ਼ਬੂਤ ਹੋਵੇ। ਛੋਟੀ ਮਾਰਕੀਟ ਆ ਪਰ ਸਾਰਾ ਸਮਾਨ ਇੱਥੋਂ ਅਵੇਲੇਬਲ ਹੈ। ਪ੍ਰਸ਼ਾਦ ਵਗੈਰਾ ਹੋ ਗਏ ਆਪਣੇ, ਬਰਸਾਤੀਆਂ, ਮੋਬਾਈਲ ਕਵਰ ਵਗੈਰਾ ਸਾਰਾ ਕੁਝ ਇੱਥੇ ਤੁਹਾਨੂੰ ਮਿਲ ਜਾਣਾ।
ਇੱਕ ਤੋਂ ਬੇਸੀ
ਅਸੀਂ ਰਾਤ ਲੇਟ ਹੋ ਗਏ ਤਾਂ ਕਰਕੇ, ਨਹੀਂ ਤਾਂ ਅੱਜ ਸਵੇਰੇ ਜਲਦੀ ਜਲਦੀ ਅਸੀਂ ਯਾਤਰਾ ਸ਼ੁਰੂ ਕਰ ਲੈਂਦੇ, ਪਰ 2-3 ਦਿਨਾਂ ਦੀ ਨੀਂਦ ਪੂਰੀ ਹੋਣ ਕਰਕੇ ਥੋੜ੍ਹਾ ਲੇਟ ਹੋ ਗਏ ਉੱਠਦੇ ਉੱਠਦੇ। ਤੇ ਹੁਣ ਗੁਰਦੁਆਰਾ ਸਾਹਿਬ ਤੋਂ ਪਤਾ ਲੱਗਿਆ ਵੀ ਸਿਰਫ 1 ਵਜੇ ਤੱਕ ਦਾ ਟਾਈਮ ਹੁੰਦਾ, ਉਦੋਂ ਪਹਿਲਾਂ ਪਹਿਲਾਂ ਆਪਾਂ ਨੇ ਜਾਣਾ ਹੁੰਦਾ ਗਾ। ਵਾਹ ਜੀ ਵਾਹ, ਵਾਹਿਗੁਰੂ ਜੀ ਵਾਹਿਗੁਰੂ ਜੀ।
ਸਾਰੀ ਸੰਗਤ ਇੱਥੇ ਇਹੀ ਸਾਰਾ ਸਮਾਨ ਲੈਣ ਵਾਸਤੇ ਆਉਂਦੀ ਹੈ ਤੇ ਆਪਾਂ ਵੀ ਲੈਂਦੇ ਹਾਂ ਇੱਥੋਂ।
ਉਹ ਤਲਵਾਰਾਂ ਵਾਲੇ ਬਾਗ।
ਲਈਆਂ ਨੇ ਅਸੀਂ ਬਰਸਾਤੀਆਂ। ਆਹ ਬਾਈ ਤੋਂ ਲੈ ਲਿਓ ਤੁਸੀਂ ਵੀ ਜੇ ਆਉਣੇ ਹੋਣ। ਬਾਈ ਦੇਖਿਓ ਮਾੜਾ ਇੱਧਰ ਨੂੰ। ਆਹ ਬਾਈ ਤੋਂ ਲੈ ਲਿਓ ਤੁਸੀਂ, ਵਧੀਆ ਤੁਹਾਨੂੰ ਗਾਈਡ ਕਰਨਗੇ ਸਾਨੂੰ ਵਧੀਆ ਉਹਨਾਂ ਨੇ। ਕਈ ਵਾਰ ਕੀ ਹੁੰਦਾ ਵੀ ਇਹਨਾਂ ਦੀ ਹਾਈਟ ਛੋਟੀ ਹੁੰਦੀ ਹੈ, ਤੁਹਾਨੂੰ ਕੋਈ ਛੋਟੀ ਹਾਈਟ ਦੇ ਦਿੰਦਾ, ਤਾਂ ਫਿਰ ਬਾਅਦ 'ਚ ਉੱਥੇ ਔਖੇ ਨਾ ਹੋ ਇਹ, ਤਾਂ ਕਰਕੇ ਆਹ ਬਾਈ ਤੋਂ ਲੈ ਲਿਓ ਆ ਕੇ, ਤੁਹਾਨੂੰ ਸਹੀ ਦਊਗਾ ਬਾਈ। ਆਪਾਂ ਆਹ ਦੋ ਲਈਆਂ ਨੇ ਬਰਸਾਤੀਆਂ ਤੇ ਆਹ ਦੋ ਲੈ ਲਏ ਡੰਡੇ, ਇਹ ਜ਼ਿਆਦਾ ਮੇਨ ਇੰਪੋਰਟੈਂਟ ਨੇ। ਆਹ ਤਿੱਖੇ ਜਿਹੇ ਲਏ ਨੇ, ਦੇਖੋ ਹੁਣ ਇਹ ਕੰਮ ਕਰਦੇ ਨੇ ਕਿ ਨਾ। ਊਂ ਤਾਂ 50-50 ਰੁਪਏ ਦੇ ਮਿਲਦੇ ਨੇ, ਆਪਾਂ ਇਹ 100-100 ਰੁਪਏ ਦੀਆਂ ਲਈਆਂ ਨੇਗੀਆਂ। ਆਹ ਮਾਰਕੀਟ ਆ ਨਾਲ ਛੋਟੀ ਜਿਹੀ, ਆਹ ਬਾਈ ਖੜਾ ਹੋਊਗਾ ਤੇ ਇਹ ਤੋਂ ਲੈ ਲਿਓ, ਤੁਹਾਨੂੰ ਸਹੀ ਗਾਈਡੈਂਸ ਕਰਕੇ ਦੇ ਦੂਗਾ ਬਾਈ।
ਵੀਰੇ ਲਫਾਫਾ ਦੇਈ ਇੱਕ।
ਹਾਂ ਖੁਸ਼ੀ, ਕਿਵੇਂ ਠੀਕ ਹੈ ਇਹ ਸਾਈਜ਼ ਠੀਕ ਲੱਗਿਆ ਤੈਨੂੰ ਹੈ ਨਾ?
ਵਧੀਆ ਜੀ, ਸਾਈਜ਼ ਵੀ ਠੀਕ ਹੈ। ਹਾਂ ਹਾਂ, ਕਿਆ ਲੈਣੇ ਡਾਂਗਾਂ ਇਹਨਾਂ ਦੀ ਵਧੀਆ, ਉੱਥੇ ਵਿੱਚ ਗੜ ਕੇ ਵਧੀਆ ਜ਼ੋਰ ਲੱਗ ਜੂਗਾ।
ਇਵੇਂ ਦੇਖਦੇ ਆ ਚੱਲਣਗੀਆਂ ਕਿ ਨਾ ਇਹ।
ਚੱਲਣਗੀਆਂ ਤਾਂ ਹੈਗੀਆਂ ਹੀ ਸਹੀ ਨੇ।
ਚੱਲਦੀਆਂ ਸਹੀ ਨੇ।
ਤਿੱਖੀਆਂ ਨੇ, ਵਧੀਆ ਚੱਲਣਗੀਆਂ ਇਹ।
ਤਿੱਖੀਆਂ ਦੀ ਕੰਮ ਆ ਵੀਰੇ ਉੱਤੇ।
ਅੱਛਾ
ਆਹੀ ਦੂਜੇ ਨਹੀਂ ਚੱਲਣੀਆਂ ਹੈਗੀਆਂ।
ਠੀਕ ਹੈ ਬਾਈ,
ਬਰਫ਼ ਦੇ ਵਿੱਚ ਆਹੀ ਲੱਗਣਗੇ ਸੂਏ।
ਹਾਂ,
ਠੀਕ ਹੈ ਜੀ।
ਦੂਸਰੀ ਵਾਰ ਅਗਲਾ ਦੇ ਦਿੰਦਾ, ਠੀਕ ਆ, ਤੁਹਾਡੀਆਂ ਉੱਥੇ ਇਹ ਖਰਾਬ ਜਾਣ।
ਹਾਂ
ਹੁਣ ਇੱਕ ਧਿਆਨ ਰੱਖਿਓ ਮੇਰਾ ਭਰਾ, ਇਹਨੂੰ ਸਾਂਭ ਕੇ ਰੱਖਿਓ,
ਉਹ ਥੱਲੋਂ
ਆ ਫੜੀ
ਇਹਦੀ ਵਾਪਸੀ ਲੋੜ ਪਊਗੀ ਆਉਂਦੇ ਹੋਏ।
ਅੱਛਾ ਠੀਕ, ਅੱਛਾ ਅੱਛਾ, ਵੀ ਐਂ ਰੋਕ ਰੋਕ ਕੇ ਸਟੈਪ ਜੇ।
ਜਾਂਦਿਆਂ ਬੇਸ਼ੱਕ ਚੜ੍ਹ ਜਾਓਗੇ, ਆਉਂਦਿਆਂ ਲੋੜ ਪਏਗੀ ਇਹਦੀ ਜ਼ਿਆਦਾ।
ਠੀਕ ਹੈ ਬਾਈ, ਧੰਨਵਾਦ ਤੁਹਾਡਾ।
Welcome ਜੀ।
ਚੱਲ
ਫੜ, ਇਹਨੂੰ ਵਿੱਚ ਪਾਉਣਾ ਇਹ।
ਹਾਂ, ਇਹ ਪਾਲਾ ਬੈਗ 'ਚ ਪਾਲਾ। ਕਹਿੰਦੇ ਇਹ ਜ਼ਿਆਦਾ ਬੈਨੀਫਿਸ਼ ਨੇ, ਇਹ ਤਿੱਖੀਆਂ ਤਿੱਖੀਆਂ ਹੀ ਆ, ਕਹਿੰਦੇ ਆਉਂਦੇ ਹੋਏ ਜ਼ਿਆਦਾ ਕੰਮ ਦੇਣਗੀਆਂ। ਦੇਖਦੇ ਹਾਂ ਤਾਂ ਬਾਕੀ ਤਾਂ ਉੱਪਰ ਚੜ੍ਹਨਾ ਹੁਣ ਤਾਂ ਆਪਾਂ ਨੇ ਇੱਥੋਂ ਗੁਰਦੁਆਰਾ ਗੋਬਿੰਦ ਘਾਟ ਤੋਂ ਹੁਣ ਗੋਬਿੰਦ ਧਾਮ ਦੇ ਵੱਲ ਜਿਹੜੀ ਆਪਾਂ ਹੁਣ ਇਹ ਤੋਂ ਬਾਅਦ ਯਾਤਰਾ ਸ਼ੁਰੂ ਕਰਾਂਗੇ। ਅਸੀਂ ਗੋਬਿੰਦ ਘਾਟ ਤੋਂ ਜਿਹੜਾ ਆਪਣਾ ਬਲੌਗ ਸੀਗਾ ਗੁਰਦੁਆਰਾ ਸਾਹਿਬ ਦਿਖਾਇਆ ਤੁਹਾਨੂੰ ਆਪਾਂ, ਤੇ ਇੱਥੇ ਤੱਕ ਕਿਵੇਂ ਪਹੁੰਚੇ ਹਾਂ ਆਪਾਂ, ਤੇ ਇਹਦੇ ਨਾਲ ਗੁਰਦੁਆਰਾ ਸਾਹਿਬ ਦੇ ਨਾਲ ਜਿਹੜੀ ਮਾਰਕੀਟ ਹੈ ਇੱਥੋਂ ਤੁਸੀਂ ਕੀ ਕੀ ਚੀਜ਼ਾਂ ਪਰਚੇਜ਼ ਕਰ ਸਕਦੇ ਹੋ ਜਿਹੜਾ ਤੁਹਾਡਾ ਅੱਗੇ ਟਰੈਕਿੰਗ ਵਾਸਤੇ ਫਾਇਦੇਮੰਦ ਰਹਿਣਗੀਆਂ। ਸੋ ਹੇਮਕੁੰਟ ਸਾਹਿਬ ਦੀ ਯਾਤਰਾ ਸਾਰੀ ਆਪਣੇ ਅਗਲੇ ਬਲੌਗ ਦੇ ਵਿੱਚ ਦਿਖਾਵਾਂਗੇ। ਤਦ ਤੱਕ ਦੇ ਲਈ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ ਜੀ।